ਫਾਸਟ ਟਰੈਕ ਸਾਡੇ ਪਹਿਲਾਂ ਹੀ ਪੋਰਟਲ ਹੈਗੇ ਜੀ। ਇਹ ਆਰਟੀਬੀ ਐਕਟ ਹੈ, ਜਿਹਦੇ ਚ ਰਾਈਟ ਟੂ ਬਿਜ਼ਨਸ ਐਕਟ ਹੈ। ਉਹਦੇ ਵਿੱਚ ਅਸੀਂ 173 ਸੇਵਾਵਾਂ ਇੱਕੋ ਚ ਕਰਤਾ, ਕਿਉਂਕਿ ਕਿਸੇ ਨੂੰ ਪੰਜ ਚਾਹੀਦੀਆਂ, ਕਿਸੇ ਨੂੰ ਸੱਤ ਚਾਹੀਦੀਆਂ, ਕਿਸੇ ਨੂੰ ਦੋ ਚਾਹੀਦੀਆਂ। ਉਹ ਅਸੀਂ ਹੁਣ ਮਤਲਬ ਕਿ ਅੱਜ ਲਾਂਚ ਕੀਤਾ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ। ਉਹਦੇ 'ਚ ਜੇ ਤੁਹਾਡਾ ਯੂਨਿਟ ਕਿਸੇ ਵੀ ਅਪਰੂਵਡ ਇੰਡਸਟਰੀਅਲ ਐਸਟੇਟ 'ਚ ਹੈ ਜਾਂ ਅਪਰੂਵਡ ਫੋਕਲ ਪੁਆਇੰਟ ਕਿਤੇ ਵੀ ਹੈ, 5 ਦਿਨਾਂ 'ਚ ਤੁਹਾਨੂੰ ਅਸੀਂ ਅਪਰੂਵਲ ਦੇ ਦਾਂਗੇ, ਜੇ ਤੁਸੀਂ ਗ੍ਰੀਨ ਇੰਡਸਟਰੀ 'ਚ ਹੋ, ਔਰ ਕੁਝ ਔਰੇਂਜ ਕੈਟਾਗਰੀ ਇੰਡਸਟਰੀਆਂ ਵੀ ਇਹਦੇ ਵਿੱਚ ਇਨਕਲੂਡਡ ਹੈ। ਜੇ ਇਹ ਏਰੀਆ ਤੋਂ ਬਾਹਰ ਹੈ ਤਾਂ 15 ਦਿਨਾਂ 'ਚ, ਤੇ ਜੇ ਤੁਹਾਡੇ ਐਕਸਪੈਂਸ਼ਨ ਪਲਾਨ ਹੈ ਤਾਂ 18 ਦਿਨਾਂ ਵਿੱਚ। ਮਤਲਬ ਤੁਹਾਨੂੰ ਇੱਥੇ ਇੱਧਰ ਉੱਧਰ ਜਾਣ ਦੀ ਲੋੜ ਨਹੀਂ। ਤੁਸੀਂ ਜਿਹੜੀਆਂ ਰੂਟੀਨ ਦੀਆਂ ਅਪਰੂਵਲ ਹੈ, ਉਹ ਲੈਂਦੇ ਰਹੀਓ, ਔਰ ਇਹਦੇ ਵਿੱਚ ਕੰਸਟਰਕਸ਼ਨ, ਪ੍ਰੋਡਕਸ਼ਨ ਸਭ ਕੁਝ ਇਨਕਲੂਡਡ ਹੈ। ਹਾਂਜੀ।
ਮੰਤਰੀ ਜੀ, ਇੱਕ ਮੁੱਖ ਮੰਤਰੀ ਸਾਹਿਬ ਕਹਿੰਦੇ ਨਜ਼ਰ ਆਏ ਕਿ ਰੁੱਸੇ ਹੋਏ ਜਿਹੜੇ ਉਦਯੋਗਪਤੀ ਹੈ, ਮੁੜ ਪੰਜਾਬ ਵਾਪਸ ਆਣੇ।
ਨਹੀਂ, ਰੁੱਸੇ ਤਾਂ ਹੈ ਹੀ ਨਹੀਂ ਸੀ ਉਹ। ਇਹ ਤਾਂ ਇਹ ਹੁੰਦਾ ਜੀ, ਦੇਖੋ, ਕਈ ਉਦਯੋਗਪਤੀ ਜਾਂਦੇ ਆ ਕਿਉਂਕਿ ਉਹਨਾਂ ਨੂੰ ਰਾਅ ਮਟੀਰੀਅਲ ਉੱਥੇ ਨੇੜੇ ਆ, ਕਈ ਜਾਂਦੇ ਪੋਰਟ ਉੱਥੇ ਨੇੜੇ ਆ, ਕਈ ਹੁੰਦਾ ਜਿਹਦੇ ਨਾਲ ਜੁਆਇੰਟ ਵੈਂਚਰ ਕਰ ਰਹੇ, ਉਹ ਕਹਿ ਦਿੰਦੇ ਜੀ ਸਾਨੂੰ ਇਹ ਸਟੇਟ ਜ਼ਿਆਦਾ ਸੂਟ ਕਰਦੀ ਹੈ। ਰੁੱਸਾ ਕੋਈ ਸਾਡਾ ਇੰਡਸਟਰੀਲਿਸਟ ਨਹੀਂ ਔਰ ਅਸੀਂ ਰੁੱਸਣ ਤਾਂ ਦਿੰਦੇ ਹੀ ਨਹੀਂ। ਸਾਡੇ ਲਈ ਸਾਰੇ ਇੰਡਸਟਰੀਲਿਸਟ ਭਰਾ ਵੀ ਵੀਆਈਪੀ ਹੈ, ਕਿਉਂਕਿ ਉਹਨਾਂ ਨੇ ਸਾਨੂੰ ਜੀਐਸਟੀ ਵੀ ਦੇਣਾ ਔਰ ਸਾਨੂੰ ਰੋਜ਼ਗਾਰ ਵੀ ਦੇਣਾ।
ਕਿਹੜੀ ਕਿਹੜੀ ਨਵੀਂ
ਰੁੱਸੇ ਨਹੀਂ, ਬਟ ਅਸੀਂ ਹੁਣ ਲੋਕ ਦੱਸ ਰਹੇ ਆ ਇੰਡਸਟਰੀਲਿਸਟਾਂ ਨੂੰ ਕਿ ਹੁਣ ਪੰਜਾਬ 'ਚ ਕੰਮ ਕਰਨ ਦਾ ਕਿੰਨਾ ਫਾਇਦਾ।
ਕਿੰਨੀ ਫੋਰਨ ਇੰਡਸਟਰੀ?
ਕਿੰਨੀ ਇੰਡਸਟਰੀ ਆ ਰਹੀ ਹੈ ਪੰਜਾਬ ਦੇ?
ਦੇਖੋ, ਇੰਡਸਟਰੀ ਤੁਹਾਨੂੰ ਦੱਸ ਹੀ ਚੁੱਕੇ ਆ, 1,40,000 ਕਰੋੜ ਦੀ ਲਾਗਤ ਨਾਲ ਇਨਵੈਸਟਮੈਂਟ ਆ ਚੁੱਕੀ ਹੈ 2022 ਤੋਂ ਬਾਅਦ। ਆ ਪਿੱਛੇ ਹੀ ਮੈਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਔਰ ਹੁਣ ਤਾਂ ਇੰਡਸਟਰੀਲਿਸਟ ਭਰਾ ਨਾਲ ਬੈਠਦੇ ਆ, ਉਹ ਕਰਦੇ ਆ। ਇਹਦੇ ਚ ਵਰਧਮਾਨ ਸਟੀਲ, ਹੈਪੀ ਫੋਰਜਿੰਗ, ਇੱਕ ਵੀਰਾ ਬੀਵਰੇਜਸ, ਇੱਕ ਮਤਲਬ ਕਿ ਇਨਫੋਸਿਸ 2500 ਬੰਦਿਆਂ ਦਾ ਕਰ ਰਿਹਾ। ਕੱਲ੍ਹ ਰਜਿੰਦਰ ਗੁਪਤਾ ਜੀ ਟਰਾਈਡੈਂਟ ਵਾਲੇ, ਉਹ ਅਨਾਉਂਸ ਕਰਕੇ ਗਏ 2000 ਕਰੋੜ। ਸੋ ਆ ਰਹੇ ਹੈਗੇ ਆ ਸਾਰੇ ਇੰਡਸਟਰੀਲਿਸਟ ਜਿਹੜੇ, ਰੁੱਸਿਆ ਕੋਈ ਨਹੀਂ ਗਿਆ ਸੀਗਾ। ਡਿਫਰੈਂਟ।
ਜਿਹੜੀ ਨਵੀਂ ਪਾਲਿਸੀ ਲੈ ਕੇ ਆ ਰਹੇ ਹੋ ਤੁਸੀਂ ਇੰਡਸਟਰੀ ਦੀ, ਉਸ ਤੋਂ ਬਾਅਦ ਹੋਰ ਉਮੀਦ ਹੈ ਕਿ ਨਿਵੇਸ਼ ਹੋਰ ਵਧੇਗਾ ਪੰਜਾਬ ਦੇ ਵਿੱਚ?
ਬਿਲਕੁਲ ਵਧੇਗਾ ਜੀ, ਕਿਉਂਕਿ ਇਹ ਅਸੀਂ ਇਸ ਤਰ੍ਹਾਂ ਦੀ ਇੰਡਸਟਰੀਅਲ ਪਾਲਿਸੀ ਲਿਆ ਰਹੇ ਹਾਂ, ਅਸੀਂ ਕੋਈ ਵੀ ਇੰਡਸਟਰੀ ਇਹਦੇ 'ਚ ਛੱਡਣੀ ਨਹੀਂ ਜਿਹੜੀ ਕਵਰਡ ਨਾ ਹੋਵੇ।
ਜੀ, ਗੁਰੂ ਸਾਹਿਬ ਦੇ ਦਿਨ ਚੱਲ ਰਹੇ ਸਰ, ਸੰਗਤ ਨੂੰ ਕੁਝ ਕਹਿਣਾ ਚਾਹੋਗੇ, ਕੋਈ ਸੁਨੇਹਾ ਦੇਣਾ?
ਬਸ ਮੈਂ ਦੇਤਾ ਜੀ ਸੁਨੇਹਾ, ਮੈਂ ਪਹਿਲਾਂ ਵੀ ਦਿੱਤਾ ਹੈ, ਹੁਣ ਵੀ ਦਊਂਗਾ ਕਿ 23, 24, 25 ਨੂੰ ਸ਼੍ਰੀ ਅਨੰਦਪੁਰ ਸਾਹਿਬ ਜ਼ਰੂਰ ਸਾਰੇ ਪੰਜਾਬੀ ਆਉਣ, ਔਰ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਦੀ ਹਲੇ ਤੱਕ ਜੀਵਨੀ ਨਹੀਂ ਪੜ੍ਹੀ ਜਾਂ ਜੀਵਨੀ ਦਾ ਨਹੀਂ ਪਤਾ, ਉਹ ਜ਼ਰੂਰ ਚਾਹੇ ਗੂਗਲ ਤੋਂ ਪੜ੍ਹਨ, ਕਿਸੇ ਕਿਤਾਬ ਲੈ ਕੇ ਪੜ੍ਹਨ, ਆਰਟੀਫਿਸ਼ੀਅਲ ਇੰਟੈਲੀਜੈਂਸ 'ਚ ਜਾ ਕੇ ਪੜ੍ਹਨ, ਪਰ ਜ਼ਰੂਰ ਪੜ੍ਹਨ। ਔਰ ਜੇ ਪੜ੍ਹਨਗੇ, ਮੈਨੂੰ ਪਤਾ ਉਹਨਾਂ ਦਾ ਆਪਣੇ ਅੰਦਰੋਂ ਦਿਲੋਂ ਦਿਲ ਕਰੇਗਾ ਕਿ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਆਈਏ। ਫਾਸਟ ਟਰੈਕ ਸਾਡੇ ਪਹਿਲਾਂ ਹੀ ਪੋਰਟਲ ਹੈਗੇ ਜੀ। ਇਹ ਆਰਟੀਬੀ ਐਕਟ ਹੈ, ਜਿਹਦੇ 'ਚ ਰਾਈਟ ਟੂ ਬਿਜ਼ਨਸ ਐਕਟ ਹੈ। ਉਹਦੇ ਵਿੱਚ ਅਸੀਂ 173 ਸੇਵਾਵਾਂ ਇੱਕੋ ਚ ਕਰਤਾ, ਕਿਉਂਕਿ ਕਿਸੇ ਨੂੰ ਪੰਜ ਚਾਹੀਦੀਆਂ, ਕਿਸੇ ਨੂੰ ਸੱਤ ਚਾਹੀਦੀਆਂ, ਕਿਸੇ ਨੂੰ ਦੋ ਚਾਹੀਦੀਆਂ। ਉਹ ਅਸੀਂ ਹੁਣ ਮਤਲਬ ਕਿ ਅੱਜ ਲਾਂਚ ਕੀਤਾ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ। ਉਹਦੇ 'ਚ ਜੇ ਤੁਹਾਡਾ ਯੂਨਿਟ ਕਿਸੇ ਵੀ ਅਪਰੂਵਡ ਇੰਡਸਟਰੀਅਲ ਅਸਟੇਟ 'ਚ ਹੈ ਜਾਂ ਅਪਰੂਵਡ ਫੋਕਲ ਪੁਆਇੰਟ ਕਿਤੇ ਵੀ ਹੈ, 5 ਦਿਨਾਂ 'ਚ ਤੁਹਾਨੂੰ ਅਸੀਂ ਅਪਰੂਵਲ ਦੇ ਦਾਂਗੇ, ਜੇ ਤੁਸੀਂ ਗ੍ਰੀਨ ਇੰਡਸਟਰੀ 'ਚ ਹੋ, ਔਰ ਕੁਝ ਔਰੇਂਜ ਕੈਟਾਗਰੀ ਇੰਡਸਟਰੀਆਂ ਵੀ ਇਹਦੇ ਵਿੱਚ ਇਨਕਲੂਡਡ ਹੈ। ਜੇ ਇਹ ਏਰੀਆ ਤੋਂ ਬਾਹਰ ਹੈ ਤਾਂ 15 ਦਿਨਾਂ 'ਚ, ਤੇ ਜੇ ਤੁਹਾਡੇ ਐਕਸਪੈਂਸ਼ਨ ਪਲਾਨ ਹੈ ਤਾਂ 18 ਦਿਨਾਂ ਵਿੱਚ। ਮਤਲਬ ਤੁਹਾਨੂੰ ਇੱਥੇ ਇੱਧਰ ਉੱਧਰ ਜਾਣ ਦੀ ਲੋੜ ਨਹੀਂ। ਤੁਸੀਂ ਜਿਹੜੀਆਂ ਰੂਟੀਨ ਦੀਆਂ ਅਪਰੂਵਲ ਹੈ, ਉਹ ਲੈਂਦੇ ਰਹੀਓ, ਔਰ ਇਹਦੇ ਵਿੱਚ ਕੰਸਟਰਕਸ਼ਨ, ਪ੍ਰੋਡਕਸ਼ਨ ਸਭ ਕੁਝ ਇਨਕਲੂਡਡ ਹੈ। ਹਾਂਜੀ।
ਮੰਤਰੀ ਜੀ, ਇੱਕ ਮੁੱਖ ਮੰਤਰੀ ਸਾਹਿਬ ਕਹਿੰਦੇ ਨਜ਼ਰ ਆਏ ਕਿ ਰੁੱਸੇ ਹੋਏ ਜਿਹੜੇ ਉਦਯੋਗਪਤੀ ਹੈ, ਮੁੜ ਪੰਜਾਬ ਵਾਪਸ ਆਣੇ।
ਨਹੀਂ, ਰੁੱਸੇ ਤਾਂ ਹੈ ਹੀ ਨਹੀਂ ਸੀ ਉਹ। ਇਹ ਤਾਂ ਇਹ ਹੁੰਦਾ ਜੀ, ਦੇਖੋ, ਕਈ ਉਦਯੋਗਪਤੀ ਜਾਂਦੇ ਆ ਕਿਉਂਕਿ ਉਹਨਾਂ ਨੂੰ ਰਾਅ ਮਟੀਰੀਅਲ ਉੱਥੇ ਨੇੜੇ ਆ, ਕਈ ਜਾਂਦੇ ਪੋਰਟ ਉੱਥੇ ਨੇੜੇ ਆ, ਕਈ ਹੁੰਦਾ ਜਿਹਦੇ ਨਾਲ ਜੁਆਇੰਟ ਵੈਂਚਰ ਕਰ ਰਹੇ, ਉਹ ਕਹਿ ਦਿੰਦੇ ਜੀ ਸਾਨੂੰ ਇਹ ਸਟੇਟ ਜ਼ਿਆਦਾ ਸੂਟ ਕਰਦੀ ਹੈ। ਰੁੱਸਾ ਕੋਈ ਸਾਡਾ ਇੰਡਸਟਰੀਲਿਸਟ ਨਹੀਂ ਔਰ ਅਸੀਂ ਰੁੱਸਣ ਤਾਂ ਦਿੰਦੇ ਹੀ ਨਹੀਂ। ਸਾਡੇ ਲਈ ਸਾਰੇ ਇੰਡਸਟਰੀਲਿਸਟ ਭਰਾ ਵੀ ਵੀਆਈਪੀ ਹੈ, ਕਿਉਂਕਿ ਉਹਨਾਂ ਨੇ ਸਾਨੂੰ ਜੀਐਸਟੀ ਵੀ ਦੇਣਾ ਔਰ ਸਾਨੂੰ ਰੋਜ਼ਗਾਰ ਵੀ ਦੇਣਾ।
ਕਿਹੜੀ ਕਿਹੜੀ ਨਵੀਂ
ਰੁੱਸੇ ਨਹੀਂ, ਬਟ ਅਸੀਂ ਹੁਣ ਲੋਕ ਦੱਸ ਰਹੇ ਆ ਇੰਡਸਟਰੀਲਿਸਟਾਂ ਨੂੰ ਕਿ ਹੁਣ ਪੰਜਾਬ 'ਚ ਕੰਮ ਕਰਨ ਦਾ ਕਿੰਨਾ ਫਾਇਦਾ।
ਕਿੰਨੀ ਫੋਰਨ ਇੰਡਸਟਰੀ?
ਕਿੰਨੀ ਇੰਡਸਟਰੀ ਆ ਰਹੀ ਹੈ ਪੰਜਾਬ ਦੇ?
ਦੇਖੋ, ਇੰਡਸਟਰੀ ਤੁਹਾਨੂੰ ਦੱਸ ਹੀ ਚੁੱਕੇ ਆ, 1,40,000 ਕਰੋੜ ਦੀ ਲਾਗਤ ਨਾਲ ਇਨਵੈਸਟਮੈਂਟ ਆ ਚੁੱਕੀ ਹੈ 2022 ਤੋਂ ਬਾਅਦ। ਆ ਪਿੱਛੇ ਹੀ ਮੈਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਔਰ ਹੁਣ ਤਾਂ ਇੰਡਸਟਰੀਲਿਸਟ ਭਰਾ ਨਾਲ ਬੈਠਦੇ ਆ, ਉਹ ਕਰਦੇ ਆ। ਇਹਦੇ ਚ ਵਰਧਮਾਨ ਸਟੀਲ, ਹੈਪੀ ਫੋਰਜਿੰਗ, ਇੱਕ ਵੀਰਾ ਬੀਵਰੇਜਸ, ਇੱਕ ਮਤਲਬ ਕਿ ਇਨਫੋਸਿਸ 2500 ਬੰਦਿਆਂ ਦਾ ਕਰ ਰਿਹਾ। ਕੱਲ ਰਜਿੰਦਰ ਗੁਪਤਾ ਜੀ ਟਰਾਈਡੈਂਟ ਵਾਲੇ, ਉਹ ਅਨਾਉਂਸ ਕਰਕੇ ਗਏ 2000 ਕਰੋੜ। ਸੋ ਆ ਰਹੇ ਹੈਗੇ ਆ ਸਾਰੇ ਇੰਡਸਟਰੀਲਿਸਟ ਜਿਹੜੇ, ਰੁੱਸਿਆ ਕੋਈ ਨਹੀਂ ਗਿਆ ਸੀਗਾ। ਡਿਫਰੈਂਟ
ਜਿਹੜੀ ਨਵੀਂ ਪਾਲਿਸੀ ਲੈ ਕੇ ਆ ਰਹੇ ਹੋ ਤੁਸੀਂ ਇੰਡਸਟਰੀ ਦੀ, ਉਸ ਤੋਂ ਬਾਅਦ ਹੋਰ ਉਮੀਦ ਹੈ ਕਿ ਨਿਵੇਸ਼ ਹੋਰ ਵਧੇਗਾ ਪੰਜਾਬ ਦੇ ਵਿੱਚ?
ਬਿਲਕੁਲ ਵਧੇਗਾ ਜੀ, ਕਿਉਂਕਿ ਇਹ ਅਸੀਂ ਇਸ ਤਰ੍ਹਾਂ ਦੀ ਇੰਡਸਟਰੀਅਲ ਪਾਲਿਸੀ ਲਿਆ ਰਹੇ ਹਾਂ, ਅਸੀਂ ਕੋਈ ਵੀ ਇੰਡਸਟਰੀ ਇਹਦੇ 'ਚ ਛੱਡਣੀ ਨਹੀਂ ਜਿਹੜੀ ਕਵਰਡ ਨਾ ਹੋਵੇ।
ਜੀ, ਗੁਰੂ ਸਾਹਿਬ ਦੇ ਦਿਨ ਚੱਲ ਰਹੇ ਸਰ, ਸੰਗਤ ਨੂੰ ਕੁਝ ਕਹਿਣਾ ਚਾਹੋਗੇ, ਕੋਈ ਸੁਨੇਹਾ ਦੇਣਾ?
ਬਸ ਮੈਂ ਦੇਤਾ ਜੀ ਸੁਨੇਹਾ, ਮੈਂ ਪਹਿਲਾਂ ਵੀ ਦਿੱਤਾ ਹੈ, ਹੁਣ ਵੀ ਦਊਂਗਾ ਕਿ 23, 24, 25 ਨੂੰ ਸ਼੍ਰੀ ਅਨੰਦਪੁਰ ਸਾਹਿਬ ਜ਼ਰੂਰ ਸਾਰੇ ਪੰਜਾਬੀ ਆਉਣ, ਔਰ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਦੀ ਹਲੇ ਤੱਕ ਜੀਵਨੀ ਨਹੀਂ ਪੜ੍ਹੀ ਜਾਂ ਜੀਵਨੀ ਦਾ ਨਹੀਂ ਪਤਾ, ਉਹ ਜ਼ਰੂਰ ਚਾਹੇ ਗੂਗਲ ਤੋਂ ਪੜ੍ਹਨ, ਕਿਸੇ ਕਿਤਾਬ ਲੈ ਕੇ ਪੜ੍ਹਨ, ਆਰਟੀਫਿਸ਼ੀਅਲ ਇੰਟੈਲੀਜੈਂਸ 'ਚ ਜਾ ਕੇ ਪੜ੍ਹਨ, ਪਰ ਜ਼ਰੂਰ ਪੜ੍ਹਨ। ਔਰ ਜੇ ਪੜ੍ਹਨਗੇ, ਮੈਨੂੰ ਪਤਾ ਉਹਨਾਂ ਦਾ ਆਪਣੇ ਅੰਦਰੋਂ ਦਿਲੋਂ ਦਿਲ ਕਰੇਗਾ ਕਿ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਆਈਏ। ਫਾਸਟ ਟਰੈਕ ਸਾਡੇ ਪਹਿਲਾਂ ਹੀ ਪੋਰਟਲ ਹੈਗੇ ਜੀ। ਇਹ ਆਰਟੀਬੀ ਐਕਟ ਹੈ, ਜਿਹਦੇ 'ਚ ਰਾਈਟ ਟੂ ਬਿਜ਼ਨਸ ਐਕਟ ਹੈ, ਉਹਦੇ ਵਿੱਚ ਅਸੀਂ 173 ਸੇਵਾਵਾਂ ਇੱਕੋ ਚ ਕਰਤਾ, ਕਿਉਂਕਿ ਕਿਸੇ ਨੂੰ ਪੰਜ ਚਾਹੀਦੀਆਂ, ਕਿਸੇ ਨੂੰ ਸੱਤ ਚਾਹੀਦੀਆਂ, ਕਿਸੇ ਨੂੰ ਦੋ ਚਾਹੀਦੀਆਂ। ਉਹ ਅਸੀਂ ਹੁਣ ਮਤਲਬ ਕਿ ਅੱਜ ਲਾਂਚ ਕੀਤਾ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ। ਉਹਦੇ 'ਚ ਜੇ ਤੁਹਾਡਾ ਯੂਨਿਟ ਕਿਸੇ ਵੀ ਅਪਰੂਵਡ ਇੰਡਸਟਰੀਅਲ ਅਸਟੇਟ 'ਚ ਹੈ ਜਾਂ ਅਪਰੂਵਡ ਫੋਕਲ ਪੁਆਇੰਟ ਕਿਤੇ ਵੀ ਹੈ, 5 ਦਿਨਾਂ 'ਚ ਤੁਹਾਨੂੰ ਅਸੀਂ ਅਪਰੂਵਲ ਦੇ ਦਾਂਗੇ ਜੇ ਤੁਸੀਂ ਗ੍ਰੀਨ ਇੰਡਸਟਰੀ 'ਚ ਹੋ, ਔਰ ਕੁਝ ਔਰੇਂਜ ਕੈਟਾਗਰੀ ਇੰਡਸਟਰੀਆਂ ਵੀ ਇਹਦੇ ਵਿੱਚ ਇਨਕਲੂਡਡ ਹੈ। ਜੇ ਇਹ ਏਰੀਆ ਤੋਂ ਬਾਹਰ ਹੈ ਤਾਂ 15 ਦਿਨਾਂ 'ਚ, ਤੇ ਜੇ ਤੁਹਾਡੇ ਐਕਸਪੈਂਸ਼ਨ ਪਲਾਨ ਹੈ ਤਾਂ 18 ਦਿਨਾਂ ਵਿੱਚ। ਮਤਲਬ ਤੁਹਾਨੂੰ ਇੱਥੇ ਇੱਧਰ ਉੱਧਰ ਜਾਣ ਦੀ ਲੋੜ ਨਹੀਂ। ਤੁਸੀਂ ਜਿਹੜੀਆਂ ਰੂਟੀਨ ਦੀਆਂ ਅਪਰੂਵਲ ਹੈ, ਉਹ ਲੈਂਦੇ ਰਹੀਓ, ਔਰ ਇਹਦੇ ਵਿੱਚ ਕੰਸਟਰਕਸ਼ਨ, ਪ੍ਰੋਡਕਸ਼ਨ ਸਭ ਕੁਝ ਇਨਕਲੂਡਡ ਹੈ। ਹਾਂਜੀ।
ਮੰਤਰੀ ਜੀ, ਇੱਕ ਮੁੱਖ ਮੰਤਰੀ ਸਾਹਿਬ ਕਹਿੰਦੇ ਨਜ਼ਰ ਆਏ ਕਿ ਰੁੱਸੇ ਹੋਏ ਜਿਹੜੇ ਉਦਯੋਗਪਤੀ ਹੈ, ਮੁੜ ਪੰਜਾਬ ਵਾਪਸ ਆਣੇ
ਨਹੀਂ, ਰੁੱਸੇ ਤਾਂ ਹੈ ਹੀ ਨਹੀਂ ਸੀ ਉਹ। ਇਹ ਤਾਂ ਇਹ ਹੁੰਦਾ ਜੀ, ਦੇਖੋ, ਕਈ ਉਦਯੋਗਪਤੀ ਜਾਂਦੇ ਆ ਕਿਉਂਕਿ ਉਹਨਾਂ ਨੂੰ ਰਾਅ ਮਟੀਰੀਅਲ ਉੱਥੇ ਨੇੜੇ ਆ, ਕਈ ਜਾਂਦੇ ਪੋਰਟ ਉੱਥੇ ਨੇੜੇ ਆ, ਕਈ ਹੁੰਦਾ ਜਿਹਦੇ ਨਾਲ ਜੁਆਇੰਟ ਵੈਂਚਰ ਕਰ ਰਹੇ, ਉਹ ਕਹਿ ਦਿੰਦੇ ਜੀ ਸਾਨੂੰ ਇਹ ਸਟੇਟ ਜ਼ਿਆਦਾ ਸੂਟ ਕਰਦੀ ਹੈ। ਰੁੱਸਾ ਕੋਈ ਸਾਡਾ ਇੰਡਸਟਰੀਲਿਸਟ ਨਹੀਂ ਔਰ ਅਸੀਂ ਰੁੱਸਣ ਤਾਂ ਦਿੰਦੇ ਹੀ ਨਹੀਂ। ਸਾਡੇ ਲਈ ਸਾਰੇ ਇੰਡਸਟਰੀਲਿਸਟ ਭਰਾ ਵੀ ਵੀਆਈਪੀ ਹੈ, ਕਿਉਂਕਿ ਉਹਨਾਂ ਨੇ ਸਾਨੂੰ ਜੀਐਸਟੀ ਵੀ ਦੇਣਾ ਔਰ ਸਾਨੂੰ ਰੋਜ਼ਗਾਰ ਵੀ ਦੇਣਾ।
ਕਿਹੜੀ ਕਿਹੜੀ ਨਵੀਂ
ਰੁੱਸੇ ਨਹੀਂ, ਬਟ ਅਸੀਂ ਹੁਣ ਲੋਕ ਦੱਸ ਰਹੇ ਆ ਇੰਡਸਟਰੀਲਿਸਟਾਂ ਨੂੰ ਕਿ ਹੁਣ ਪੰਜਾਬ 'ਚ ਕੰਮ ਕਰਨ ਦਾ ਕਿੰਨਾ ਫਾਇਦਾ।
ਕਿੰਨੀ ਫੋਰਨ ਇੰਡਸਟਰੀ?
ਕਿੰਨੀ ਇੰਡਸਟਰੀ ਆ ਰਹੀ ਹੈ ਪੰਜਾਬ ਦੇ?
ਦੇਖੋ, ਇੰਡਸਟਰੀ ਤੁਹਾਨੂੰ ਦੱਸ ਹੀ ਚੁੱਕੇ ਆ, 1,40,000 ਕਰੋੜ ਦੀ ਲਾਗਤ ਨਾਲ ਇਨਵੈਸਟਮੈਂਟ ਆ ਚੁੱਕੀ ਹੈ 2022 ਤੋਂ ਬਾਅਦ। ਆ ਪਿੱਛੇ ਹੀ ਮੈਂ ਤਾਂ ਪ੍ਰੈਸ ਕਾਨਫਰੰਸਾਂ ਕੀਤੀਆਂ ਔਰ ਹੁਣ ਤਾਂ ਇੰਡਸਟਰੀਲਿਸਟ ਭਰਾ ਨਾਲ ਬੈਠਦੇ ਆ, ਉਹ ਕਰਦੇ ਆ। ਇਹਦੇ ਚ ਵਰਧਮਾਨ ਸਟੀਲ, ਹੈਪੀ ਫੋਰਜਿੰਗ, ਇੱਕ ਵੀਰਾ ਬੀਵਰੇਜਸ, ਇੱਕ ਮਤਲਬ ਕਿ ਇਨਫੋਸਿਸ 2500 ਬੰਦਿਆਂ ਦਾ ਕਰ ਰਿਹਾ। ਕੱਲ੍ਹ ਰਜਿੰਦਰ ਗੁਪਤਾ ਜੀ ਟਰਾਈਡੈਂਟ ਵਾਲੇ, ਉਹ ਅਨਾਉਂਸ ਕਰਕੇ ਗਏ 2000 ਕਰੋੜ। ਸੋ ਆ ਰਹੇ ਹੈਗੇ ਆ ਸਾਰੇ ਇੰਡਸਟਰੀਲਿਸਟ ਜਿਹੜੇ, ਰੁੱਸਿਆ ਕੋਈ ਨਹੀਂ ਗਿਆ ਸੀਗਾ। ਡਿਫਰੈਂਟ
ਜਿਹੜੀ ਨਵੀਂ ਪਾਲਿਸੀ ਲੈ ਕੇ ਆ ਰਹੇ ਹੋ ਤੁਸੀਂ ਇੰਡਸਟਰੀ ਦੀ, ਉਸ ਤੋਂ ਬਾਅਦ ਹੋਰ ਉਮੀਦ ਹੈ ਕਿ ਨਿਵੇਸ਼ ਹੋਰ ਵਧੇਗਾ ਪੰਜਾਬ ਦੇ ਵਿੱਚ?
ਬਿਲਕੁਲ ਵਧੇਗਾ ਜੀ, ਕਿਉਂਕਿ ਇਹ ਅਸੀਂ ਇਸ ਤਰ੍ਹਾਂ ਦੀ ਇੰਡਸਟਰੀਅਲ ਪਾਲਿਸੀ ਲਿਆ ਰਹੇ ਹਾਂ, ਅਸੀਂ ਕੋਈ ਵੀ ਇੰਡਸਟਰੀ ਇਹਦੇ 'ਚ ਛੱਡਣੀ ਨਹੀਂ ਜਿਹੜੀ ਕਵਰਡ ਨਾ ਹੋਵੇ।
ਜੀ, ਗੁਰੂ ਸਾਹਿਬ ਦੇ ਦਿਨ ਚੱਲ ਰਹੇ ਆ ਸਰ, ਸੰਗਤ ਨੂੰ ਕੁਝ ਕਹਿਣਾ ਚਾਹੋਗੇ, ਕੋਈ ਸੁਨੇਹਾ ਦੇਣਾ?
ਬਸ ਮੈਂ ਦੇਤਾ ਜੀ ਸੁਨੇਹਾ, ਮੈਂ ਪਹਿਲਾਂ ਵੀ ਦਿੱਤਾ ਹੈ, ਹੁਣ ਵੀ ਦਊਂਗਾ ਕਿ 23, 24, 25 ਨੂੰ ਸ਼੍ਰੀ ਅਨੰਦਪੁਰ ਸਾਹਿਬ ਜ਼ਰੂਰ ਸਾਰੇ ਪੰਜਾਬੀ ਆਉਣ, ਔਰ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਦੀ ਹਲੇ ਤੱਕ ਜੀਵਨੀ ਨਹੀਂ ਪੜ੍ਹੀ ਜਾਂ ਜੀਵਨੀ ਦਾ ਨਹੀਂ ਪਤਾ, ਉਹ ਜ਼ਰੂਰ ਚਾਹੇ ਗੂਗਲ ਤੋਂ ਪੜ੍ਹਨ, ਕਿਸੇ ਕਿਤਾਬ ਲੈ ਕੇ ਪੜ੍ਹਨ, ਆਰਟੀਫਿਸ਼ੀਅਲ ਇੰਟੈਲੀਜੈਂਸ 'ਚ ਜਾ ਕੇ ਪੜ੍ਹਨ, ਪਰ ਜ਼ਰੂਰ ਪੜ੍ਹਨ। ਔਰ ਜੇ ਪੜ੍ਹਨਗੇ, ਮੈਨੂੰ ਪਤਾ ਉਹਨਾਂ ਦਾ ਆਪਣੇ ਅੰਦਰੋਂ ਦਿਲੋਂ ਦਿਲ ਕਰੇਗਾ ਕਿ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਆਈਏ।